ਨਮਸਕਾਰ, ਇਹ ਖਬਰ ਤੁਸੀਂ Y G T V ਪੱਤਰਕਾਰ ਜਸਬੀਰ ਸਿੰਘ ਜੀ ਦੁਆਰਾ ਦੇਖ ਰਹੇ ਹੋ। ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਡਾਕਟਰ ਐਸ ਪੀ ਉਬਰਾਏ ਵੱਲੋਂ ਹੋਲੇ ਬਰਾਬਰ ਮਹਲੇ ਦੇ ਦਿਹਾੜੇ ਨੂੰ ਸਮਰਪਿਤ ਲੈ ਕੇ ਅੱਜ ਅੱਖਾਂ ਦਾ ਚੈੱਕਅਪ ਕੈਂਪ ਲਗਾਏ ਹੈ। ਕੈਂਪ ਵਿੱਚ ਲਗਭਗ ਇੱਕ ਹਜ਼ਾਰ ਕਰੀਬ ਲੋੜਵੰਦ ਲੋਕਾਂ ਨੇ ਆਪਣੀਆਂ ਅੱਖਾਂ ਚੈੱਕਅਪ ਕਰਵਾਉਣ ਲਈ ਪੁੱਜੇ ਹਨ। ਮਰੀਜ਼ਾਂ ਵਾਸਤੇ ਬੈਠਣ ਵਾਸਤੇ ਕੁਰਸੀਆਂ, ਪੀਣ ਵਾਸਤੇ ਪਾਣੀ, ਚਾਹ, ਬਿਸਕੁਟ, ਫਲ, ਫਰੂਟ, ਜੂਸ ਅਤੇ ਗੁਰੂ ਕਾ ਲੰਗਰ ਵੀ ਅਤੁੱਟ ਵਰਤਾਇਆ ਗਿਆ। ਤਿੰਨ ਸੌ ਕਰੀਬ ਲੋੜਵੰਦ ਲੋਕਾਂ ਦੀਆਂ ਅੱਖਾਂ ਦੇ ਆਪਰੇਸ਼ਨ ਕੀਤੇ ਜਾ ਰਹੇ, ਆਜ਼ਾਦ ਗਰੁੱਪ ਪੰਮਾ ਨੇ ਦੱਸਿਆ। ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਮੁਖੀ ਡਾਕਟਰ ਐਸ ਪੀ ਉਬਰਾਏ ਦੇ ਯਤਨਾਂ ਸਦਕਾ ਅੱਜ ਸੱਤ ਸੌ ਛਿਆਸੀਵਾਂ ਅੱਖਾਂ ਦਾ ਚੈੱਕਅਪ ਕੈਂਪ ਲਗਾਏ ਹੈ, ਜਿਸ ਵਿੱਚ ਹਲਕਾ ਤਰਨਤਾਰਨ ਦੇ ਆਜ਼ਾਦ ਗਰੁੱਪ ਦੇ ਪਰਮਜੀਤ ਸਿੰਘ ਗੱਗੋਬੂਆ ਤੇ ਵੱਖ-ਵੱਖ ਸੰਸਥਾ ਵੱਲੋਂ ਵਿਸ਼ਵਾਸ ਤੌਰ ਸਹਿਯੋਗ ਦੇ ਨਾਲ ਅੱਜ ਤਰਨਤਾਰਨ ਵਿਖੇ ਅੱਖਾਂ ਦਾ ਚੈੱਕਅਪ ਕੈਂਪ ਲਗਾਏ ਗਏ ਹੈ। ਸਵੇਰ ਤੋਂ ਹੀ ਲੋੜਵੰਦ ਲੋਕਾਂ ਵੱਲੋਂ ਆਪੋ ਆਪਣੀਆਂ ਅੱਖਾਂ ਚੈੱਕ ਕਰਵਾਉਣ ਲਈ ਲੰਮੀਆਂ ਲੰਮੀਆਂ ਲਾਈਨਾਂ ਲਗਾਈਆਂ ਹਨ। ਮਰੀਜ਼ਾਂ ਦੇ ਬੈਠਣ ਲਈ ਇੱਕ ਸੁੰਦਰ ਪੰਡਾਲ ਲਗਾਏ ਕੇ ਕੁਰਸੀਆਂ ਬੈਠਣ ਵਾਸਤੇ, ਚਾਹ, ਬਿਸਕੁਟ, ਫਲ, ਫਰੂਟ, ਜੂਸ ਅਤੇ ਗੁਰੂ ਕਾ ਲੰਗਰ, ਗਰਮਾ ਗਰਮ ਫੁਲਕੇ ਦਾ ਲੰਗਰ ਅਤੁੱਟ ਵਰਤਾਇਆ ਗਿਆ। ਇਸ ਤੋਂ ਮਰੀਜ਼ਾਂ ਨੂੰ ਹਰ ਚੀਜ਼ ਮੁਫਤ, ਦਵਾਈਆਂ ਅਨੇਕਾਂ ਦਿੱਤੀਆਂ ਗਈਆਂ ਦੇ ਨਾਲ ਨਾਲ ਆਪਰੇਸ਼ਨ ਹੋਣ ਵਾਲੇ ਮਰੀਜ਼ਾਂ ਦੇ ਆਉਣ ਜਾਣ ਅਤੇ ਘਰ ਤੱਕ ਪਹੁੰਚਾਉਣ ਵਾਲੇ ਬੱਸਾਂ ਦਾ ਪ੍ਰਬੰਧ ਕੀਤੇ ਗਏ ਹਨ। ਇਸ ਮੌਕੇ ਤੇ ਲੋੜਵੰਦ ਲੋਕ ਦੂਰੋਂ ਦੂਰੋਂ ਅੱਖਾਂ ਚੈੱਕ ਕਰਵਾਉਣ ਲਈ ਲਗਭਗ ਇੱਕ ਹਜ਼ਾਰ ਦੇ ਕਰੀਬ ਲੋਕ ਪੁੱਜੇ ਹਨ। ਉਹਨੇ ਵਿੱਚੋਂ ਤਿੰਨ ਸੌ ਕਰੀਬ ਲੋੜਵੰਦ ਲੋਕਾਂ ਦੀਆਂ ਅੱਖਾਂ ਦਾ ਆਪਰੇਸ਼ਨ ਕੀਤੇ ਜਾ ਰਹੇ ਹਨ। Y G T V ਤੇ ਹਰ ਤਰ੍ਹਾਂ ਦੀ ਖਬਰਾਂ ਦੇਖਣ ਦੇ ਲਈ ਨੀਚੇ ਸਕਰੀਨ ਤੇ ਦਿੱਤੇ ਗਏ ਨੰਬਰ ਤੇ ਸੰਪਰਕ ਕਰੋ ਅਤੇ ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦੱਸੋ ਤਾਂ ਕਿ ਅਸੀਂ ਤੁਹਾਡੇ ਲਈ ਹੋਰ ਵੀ ਵਧੀਆ ਖਬਰਾਂ ਲੈ ਕੇ ਆ ਸਕੀਏ। ਧੰਨਵਾਦ।
ਆਜ਼ਾਦ ਗਰੁੱਪ ਵੱਲੋਂ ਪਰਮਜੀਤ ਸਿੰਘ ਬੇਨਤੀ ਕਰਦਾ ਜੀ।
ਹਾਂਜੀ ਸਰ, ਇਹ ਕਿੰਨਵਾਂ ਅੱਖਾਂ ਦਾ ਕੈਂਪ ਹੈ ਤੇ ਔਰ ਕਿਸ ਤਰ੍ਹਾਂ ਵਾ?
ਇਹ ਸੱਤ ਸੌ ਛਿਆਸੀਵਾਂ ਅੱਖਾਂ ਦਾ ਕੈਂਪ ਹੈ ਜੀ। ਇਹ ਸਰਬੱਤ ਦਾ ਭਲਾ ਚੈ- ਚੈਰੀਟੇਬਲ ਟਰੱਸਟ ਵੱਲੋਂ ਐਸ ਪੀ ਉਬਰਾਏ ਜੀ ਦਾ ਧੰਨਵਾਦ ਆ, ਜਿਹੜੇ ਆਮ ਲੋਕ ਜਿਨ੍ਹਾਂ ਨੂੰ ਅੱਖਾਂ ਦੀ ਤਕਲੀਫ ਸੀ, ਬਾਕੀ ਸੁੱਖ ਸਹੂਲਤਾਂ ਤੋਂ ਵਾਂਝੇ ਸੀ, ਉਹਨਾਂ ਦੀ ਮਦਦ ਕਰਦਾ ਹੈ। ਮੈਂ ਕਿਹਾ ਜਾਣੂ ਨਹੀਂ, ਸਾਰੇ ਹੀ ਜਾਣੂ ਆ ਇਸ ਇਹਨਾਂ ਦੇ ਉਪਰਾਲੇ ਤੋਂ। ਤੇ ਮੈਂ ਆਪਣੀ ਟੀਮ ਦਾ ਵੀ, ਆਜ਼ਾਦ ਗਰੁੱਪ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਤਕੜਿਆਂ ਹੋ ਕੇ ਇਲਾਕੇ ਦੀ ਸੰਗਤ ਨੂੰ ਕੱਢਿਆ। ਤਕਰੀਬਨ ਮੇਰੇ ਖਿਆਲ ਹਜ਼ਾਰ ਕੁ ਦੇ ਕਰੀਬ ਹੋਣੇ ਆ ਜਿਹੜੇ ਲੋੜਵੰਦ ਪਰਿਵਾਰ ਆ, ਜਿਨ੍ਹਾਂ ਨੇ ਇਹ ਸਰਬੱਤ ਦੇ ਭਲਾ ਚੈਰੀਟੇਬਲ ਟਰੱਸਟ ਦੇ ਜਿੰਨੀ ਵੀ ਟੀਮ ਆ, ਉਹ ਟੀਮ ਨਾਲ ਰਲ ਕੇ ਤੇ ਇਹ ਉਪਰਾਲੇ ਨੂੰ ਬਣਾਉਂਦਾ ਹੈ ਜੀ।
ਕਿਹੜੀ ਕਿਹੜੀ ਚੀਜ਼ ਅੱਜ ਫ੍ਰੀ ਦਿੱਤੀ ਜਾਣੀ ਹੈ? ਅੱਖਾਂ ਦੇ ਜਿਹੜਾ ਆਪਰੇਸ਼ਨ ਹੋਣਾ, ਉਹਦਾ ਆਉਣ ਜਾਣ ਦਾ ਖਰਚਾ ਜਾਂ ਕੋਈ ਐਨਕਾਂ ਦਾ?
ਇਹ ਵੇਖੋ ਜੀ, ਜਿਸ ਤਰ੍ਹਾਂ ਇੱਕ ਪਹਿਲੀ ਰਾਣੀ ਸੱਤ ਸੌ ਛਿਆਸੀਵਾਂ ਅੱਖਾਂ ਦਾ ਕੈਂਪ ਆ, ਇਹਦੇ ਵਿੱਚ ਦਾਰੂ ਤੋਂ ਲੈ ਕੇ, ਰੂਟੀਨ ਦੇ ਚੈੱਕਅਪ ਤੋਂ ਲੈ ਕੇ, ਅੱਖਾਂ ਦੇ ਐਨਕਾਂ ਤੋਂ ਲੈ ਕੇ ਤੇ ਲੈਂਸ ਤੱਕ। ਆਹ ਹੁਣ ਬੱਸ ਜਿਹੜੀ ਇਹ ਜਾਰੀ ਹੈ ਲੈ ਕੇ ਇਹਨਾਂ ਮਰੀਜ਼ਾਂ ਨੂੰ, ਡੇ ਬਾਈ ਡੇ ਇਹ ਚੱਲ ਰਿਹਾ ਹੈ। ਇੱਕ ਮਤਲਬ ਇਹ ਨਹੀਂ ਕਿ ਅੱਜ ਅੱਜ ਦੀ ਦਿਹਾੜੀ ਆ, ਇਹ ਲਗਾਤਾਰ ਇਹਨੇ ਚੱਲੀ ਜਾਣਾ ਹੈ। ਮਰੀਜ਼ਾਂ ਨੂੰ ਜਿਹੜੀ ਵੀ ਚੀਜ਼ ਦੀ ਲੋੜ ਹੋਊਗੀ, ਉਹ ਅ, ਸਰਬੱਤ ਦਾ ਭਲਾ ਜਿਹੜਾ ਟਰੱਸਟ ਆ, ਉਹਦੀ ਟੀਮ ਹੈ, ਸਾਰੀ ਚੀਜ਼ ਪ੍ਰੋਵਾਈਡ ਕਰਨਗੇ।
ਓਕੇ।
ਟਰਸਟ ਵੱਲੋਂ ਡਾਕਟਰ ਐਸ ਪੀ ਉਬਰਾਏ ਸਿੰਘ ਅ, ਸਾਹਿਬ ਵੱਲੋਂ ਤੇ ਸਾਡੀ TarnTaran ਦੀ ਜਿਹੜੀ ਇਕਾਈ ਟੀਮ ਆ, ਦਿਲਬਾਗ ਸਿੰਘ ਜੋਧਾ ਦੀ ਅਗਵਾਈ ਹੇਠ ਜਿਹੜਾ ਸੱਤ ਸੌ ਛਿਆਸੀਵਾਂ ਜਿਹੜਾ ਕੈਂਪ ਲੱਗਾ ਵਾ। ਕੈਂਪ ਦਾ ਜਿਹੜਾ ਬਹੁਤ ਸਾਰੇ ਹਜ਼ਾਰਾਂ ਹੀ ਲੋਕ ਜਿਹੜੇ ਇਹਦਾ ਕੈਂਪ ਦਾ ਜਿਹੜਾ ਲਾਭ ਉਠਾ ਰਹੇ ਨੇ। ਅੱਜ ਜਿਹੜੀ ਓਪੀਡੀ ਜਿਹੜੀ ਆ, ਹਜ਼ਾਰ ਤੋਂ ਪਲੱਸ ਓਪੀਡੀ ਹੋ ਗਈ ਆ, ਜਿਹਦੇ ਵਿੱਚ ਤਿੰਨ ਸੌ ਤੋਂ ਪਲੱਸ ਜਿਹੜੇ ਹੁਣ ਤੱਕ ਜਿਹੜਾ ਟਾਈਮ ਹੋ ਗਿਆ ਵਾ, ਅ, ਇੱਕ ਵੱਜ ਚੁੱਕਾ ਵਾ, ਇੱਕ ਵਜੇ ਤੱਕ ਤਿੰਨ ਸੌ ਤੋਂ ਪਲੱਸ ਜਿਹੜੇ ਜਿਹੜੇ ਆਪਰੇਸ਼ਨ ਜਿਹੜੇ ਉਹਨਾਂ ਦਾ ਜਿਹੜੇ ਪੇਸ਼ੈਂਟ ਸਾਡੇ ਕੋਲ ਪਹੁੰਚੇ ਨੇ। ਪਿਛਲੇ ਸਾਲ ਜਿਹੜਾ ਅਸੀਂ ਆਪਰੇਸ਼ਨ ਕੀਤਾ ਸੀ, ਉਹਦੇ ਵਿੱਚ ਚਾਰ ਸੌ ਤੋਂ ਪਲੱਸ ਜਿਹੜੇ ਪੇਸ਼ੈਂਟ ਸੀ, ਜਿਨ੍ਹਾਂ ਦਾ ਅੱਖਾਂ ਦਾ ਜਿਹੜੇ ਲੈਂਸ ਜਿਹੜੇ ਪਵਾਏ ਗਏ, ਆਪਰੇਸ਼ਨ ਕੀਤਾ ਗਿਆ ਸੀਗਾ। ਉਹਦੇ ਵਿੱਚ ਡਾਕਟਰ ਐਸ ਪੀ ਉਬਰਾਏ ਸਾਹਿਬ ਵੱਲੋਂ ਜਿਹੜਾ ਜਿਨ੍ਹਾਂ ਦਾ ਆਪਰੇਸ਼ਨ ਹੁੰਦਾ ਜਾਂ ਦਵਾਈ ਦਾਰੂ ਐਨਕਾਂ ਦਾ ਜੋ ਵੀ ਖਰਚਾ ਹੁੰਦਾ ਸਾਰਾ, ਉਹ ਐਸ ਪੀ ਉਬਰਾਏ ਸਾਹਿਬ ਵੱਲੋਂ ਹੁੰਦਾ ਜੀ। ਤੇ ਸਮੁੱਚੀ ਟੀਮ ਜਿਹੜੀ ਸਾਡੀ ਆ TarnTaran ਦੀ ਜਿਹੜੇ ਆ, ਉਹ ਸਾਰੀ ਅ, ਬਹੁਤ ਵਧੀਆ ਟੀਮ ਆ ਸਾਡੀ, ਜਿਹੜੇ ਕੋਈ ਡਾਕਟਰ ਨੇ, ਕੋਈ ਬੈਂਕ ਮੈਨੇਜਰ ਨੇ, ਕੋਈ ਬਿਜ਼ਨਸ।
ਇਹਨਾਂ ਦੇ ਅੱਖਾਂ ਚੈੱਕ ਕੀਤਾ, ਕਿੰਨੇ ਆਪਰੇਸ਼ਨ ਕੀਤੇ ਜਾਣਗੇ?
ਜਿਹੜੇ ਪੇਸ਼ੈਂਟ ਹੈ ਜੀ, ਉਹ ਓਪੀਡੀ ਸਾਡੀ ਸੱਤ ਸੌ ਦੇ ਕਰੀਬ ਹੋਈ ਹੈ ਜੀ, ਤੇ ਜਿਹੜੇ ਅੱਖਾਂ ਦੇ ਆਪਰੇਸ਼ਨ ਜਿਨ੍ਹਾਂ ਦੇ ਹੋਣੇ ਆ ਜੀ, ਉਹ ਦੋ ਸੌ ਆ। ਜਿਨ੍ਹਾਂ ਨੇ ਦਾਰੂ ਲਿਆ ਕੇ, ਕਹਿੰਦੇ ਐਨਕਾਂ, ਸਭ ਕੁਝ ਫ੍ਰੀ ਦਿੱਤਾ ਗਿਆ, ਕਿਉਂਕਿ ਸਾਨੂੰ ਮਾਨਯੋਗ ਡਾਕਟਰ ਐਸ ਪੀ ਸਿੰਘ ਓਬਰਾਏ ਸਾਹਿਬ ਵੱਲੋਂ ਹੁਕਮ ਆ ਕਿ ਜਿੰਨੀ ਵੀ ਸੰਗਤ ਆਵੇ, ਕਿਸੇ ਨੂੰ ਵੀ ਤੁਸੀਂ ਮੋੜਨਾ ਨਹੀਂ। ਅਸੀਂ ਅਖੀਰ ਤੱਕ ਆਪਣੇ ਜਿਹੜੇ ਦਰਵਾਜ਼ੇ ਖੁੱਲ੍ਹੇ ਛੱਡੇ ਕਿ ਸੰਗਤ ਅਖੀਰ ਤੱਕ ਸਾਡੇ ਕੋਲ ਇੱਥੇ ਆਉਂਦੀ ਰਹੀ ਹੈ।
ਇਸ ਤੋਂ ਇਲਾਵਾ ਸੰਗਤਾਂ ਦੇ ਕੀ ਪ੍ਰਬੰਧ ਕੀਤਾ ਗਿਆ ਮਰੀਜ਼ਾਂ ਨੂੰ ਜਿਹੜਾ ਆਉਣ ਵਾਸਤੇ?
ਜਿਹੜੀਆਂ ਸੰਗਤਾਂ ਆਈਆਂ ਦੂਰੋਂ ਦੁਰਾਡਿਓਂ ਸੰਗਤਾਂ ਆਈਆਂ, ਕੋਈ ਅੰਮ੍ਰਿਤਸਰੋਂ ਆਇਆ, ਕੋਈ ਫਤਿਹਗੜ੍ਹ ਚੂੜੀਆਂ ਤੋਂ ਆਇਆ, ਕੋਈ ਪੱਟੀ ਤੋਂ ਆਇਆ, ਕੋਈ ਮਤਲਬ ਕਿ ਦੂਰੋਂ ਦੂਰੋਂ ਵੀ ਕਾਫੀ ਸੰਗਤ ਨੇ ਸੁਣ ਕੇ, ਕਿਉਂਕਿ ਪਿਛਲੇ ਸਾਲ ਵੀ ਸੰਗਤ ਨੇ ਬਹੁਤ ਹੁੰਗਾਰਾ ਦਿੱਤਾ ਸੀ ਸਾਨੂੰ, ਐਤਕੀ ਵੀ ਆਏ ਆ। ਅਸੀਂ ਉਹਨਾਂ ਵਾਸਤੇ ਕੁਰਸੀਆਂ ਰੱਖੀਆਂ, ਪ੍ਰਬੰਧ ਬਹਿਣ ਦਾ, ਉਹਨਾਂ ਦੇ ਲੰਗਰ ਪਾਣੀ ਦਾ ਪ੍ਰਬੰਧ, ਟੋਟਲ ਪਾਣੀ ਦਾ ਪ੍ਰਬੰਧ ਸਾਰਾ, ਚਾਹ ਦਾ ਪ੍ਰਬੰਧ, ਸਾਰਾ ਹੀ ਮਤਲਬ ਕਿ ਸਤਲਾਣੀ ਸਾਹਿਬ ਵਾਲੇ ਜਿਹੜੇ ਮਹਾਂਪੁਰਸ਼ ਨੇ ਸਾਡੇ, ਉਹਨਾਂ ਦੇ ਵੱਲੋਂ ਬਹੁਤ ਜ਼ਿਆਦਾ ਸਹਿਯੋਗ ਸਾਨੂੰ ਦਿੱਤਾ ਗਿਆ।
ਨਮਸਕਾਰ, ਇਹ ਖਬਰ ਤੁਸੀਂ Y G T V ਪੱਤਰਕਾਰ ਜਸਬੀਰ ਸਿੰਘ ਜੀ ਦੁਆਰਾ ਦੇਖ ਰਹੇ ਹੋ। ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਡਾਕਟਰ ਐਸ ਪੀ ਉਬਰਾਏ ਵੱਲੋਂ ਹੋਲੇ ਬਰਾਬਰ ਮਹਿਲੇ ਦੇ ਦਿਹਾੜੇ ਨੂੰ ਸਮਰਪਿਤ ਲੈ ਕੇ ਅੱਜ ਅੱਖਾਂ ਦਾ ਚੈੱਕਅਪ ਕੈਂਪ ਲਗਾਏ ਹੈ। ਕੈਂਪ ਵਿੱਚ ਲਗਭਗ ਇੱਕ ਹਜ਼ਾਰ ਕਰੀਬ ਲੋੜਵੰਦ ਲੋਕਾਂ ਨੇ ਆਪਣੀਆਂ ਅੱਖਾਂ ਚੈੱਕਅਪ ਕਰਵਾਉਣ ਲਈ ਪੁੱਜੇ ਹਨ। ਮਰੀਜ਼ਾਂ ਵਾਸਤੇ ਬੈਠਣ ਵਾਸਤੇ ਕੁਰਸੀਆਂ, ਪੀਣ ਵਾਸਤੇ ਪਾਣੀ, ਚਾਹ, ਬਿਸਕੁਟ, ਫਲ, ਫਰੂਟ, ਜੂਸ ਅਤੇ ਗੁਰੂ ਕਾ ਲੰਗਰ ਵੀ ਅਤੁੱਟ ਵਰਤਾਇਆ ਗਿਆ। ਤਿੰਨ ਸੌ ਕਰੀਬ ਲੋੜਵੰਦ ਲੋਕਾਂ ਦੀਆਂ ਅੱਖਾਂ ਦੇ ਆਪਰੇਸ਼ਨ ਕੀਤੇ ਜਾ ਰਹੇ, ਆਜ਼ਾਦ ਗਰੁੱਪ ਪੰਮਾ ਨੇ ਦੱਸਿਆ। ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਮੁਖੀ ਡਾਕਟਰ ਐਸ ਪੀ ਉਬਰਾਏ ਦੇ ਯਤਨਾਂ ਸਦਕਾ ਅੱਜ ਸੱਤ ਸੌ ਛਿਆਸੀਵਾਂ ਅੱਖਾਂ ਦਾ ਚੈੱਕਅਪ ਕੈਂਪ ਲਗਾਏ ਹੈ, ਜਿਸ ਵਿੱਚ ਹਲਕਾ ਤਰਨਤਾਰਨ ਦੇ ਆਜ਼ਾਦ ਗਰੁੱਪ ਦੇ ਪਰਮਜੀਤ ਸਿੰਘ ਗੱਗੋਬੁਆ ਤੇ ਵੱਖ-ਵੱਖ ਸੰਸਥਾ ਵੱਲੋਂ ਵਿਸ਼ਵਾਸ ਤੌਰ ਸਹਿਯੋਗ ਦੇ ਨਾਲ ਅੱਜ ਤਰਨਤਾਰਨ ਵਿਖੇ ਅੱਖਾਂ ਦਾ ਚੈੱਕਅਪ ਕੈਂਪ ਲਗਾਏ ਗਏ ਹੈ। ਸਵੇਰ ਤੋਂ ਹੀ ਲੋੜਵੰਦ ਲੋਕਾਂ ਵੱਲੋਂ ਆਪੋ ਆਪਣੀਆਂ ਅੱਖਾਂ ਚੈੱਕ ਕਰਵਾਉਣ ਲਈ ਲੰਮੀਆਂ ਲੰਮੀਆਂ ਲਾਈਨਾਂ ਲਗਾਈਆਂ ਹਨ। ਮਰੀਜ਼ਾਂ ਦੇ ਬੈਠਣ ਲਈ ਇੱਕ ਸੁੰਦਰ ਪੰਡਾਲ ਲਗਾਏ ਕੇ ਕੁਰਸੀਆਂ ਬੈਠਣ ਵਾਸਤੇ, ਚਾਹ, ਬਿਸਕੁਟ, ਫਲ, ਫਰੂਟ, ਜੂਸ ਅਤੇ ਗੁਰੂ ਕਾ ਲੰਗਰ, ਗਰਮਾ ਗਰਮ ਫੁਲਕੇ ਦਾ ਲੰਗਰ ਅਤੁੱਟ ਵਰਤਾਇਆ ਗਿਆ। ਇਸ ਤੋਂ ਮਰੀਜ਼ਾਂ ਨੂੰ ਹਰ ਚੀਜ਼ ਮੁਫਤ, ਦਵਾਈਆਂ ਅਨੇਕਾਂ ਦਿੱਤੀਆਂ ਗਈਆਂ ਦੇ ਨਾਲ ਨਾਲ ਆਪਰੇਸ਼ਨ ਹੋਣ ਵਾਲੇ ਮਰੀਜ਼ਾਂ ਦੇ ਆਉਣ ਜਾਣ ਅਤੇ ਘਰ ਤੱਕ ਪਹੁੰਚਾਉਣ ਵਾਲੇ ਬੱਸਾਂ ਦਾ ਪ੍ਰਬੰਧ ਕੀਤੇ ਗਏ ਹਨ। ਇਸ ਮੌਕੇ ਤੇ ਲੋੜਵੰਦ ਲੋਕ ਦੂਰੋਂ ਦੂਰੋਂ ਅੱਖਾਂ ਚੈੱਕ ਕਰਵਾਉਣ ਲਈ ਲਗਭਗ ਇੱਕ ਹਜ਼ਾਰ ਦੇ ਕਰੀਬ ਲੋਕ ਪੁੱਜੇ ਹਨ। ਉਹਨੇ ਵਿੱਚੋਂ ਤਿੰਨ ਸੌ ਕਰੀਬ ਲੋੜਵੰਦ ਲੋਕਾਂ ਦੀਆਂ ਅੱਖਾਂ ਦਾ ਆਪਰੇਸ਼ਨ ਕੀਤੇ ਜਾ ਰਹੇ ਹਨ। ਵਾਈ ਜੀ ਟੀਵੀ ਤੇ ਹਰ ਤਰ੍ਹਾਂ ਦੀ ਖਬਰਾਂ ਦੇਖਣ ਦੇ ਲਈ ਨੀਚੇ ਸਕਰੀਨ ਤੇ ਦਿੱਤੇ ਗਏ ਨੰਬਰ ਤੇ ਸੰਪਰਕ ਕਰੋ ਅਤੇ ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦੱਸੋ ਤਾਂ ਕਿ ਅਸੀਂ ਤੁਹਾਡੇ ਲਈ ਹੋਰ ਵੀ ਵਧੀਆ ਖਬਰਾਂ ਲੈ ਕੇ ਆ ਸਕੀਏ। ਧੰਨਵਾਦ।
ਕਿੰਨੇ ਬੰਦੇ ਆ? ਇੱਕੋ ਹੀ ਆ।
ਆਜ਼ਾਦ ਗਰੁੱਪ ਵੱਲੋਂ ਪਰਮਜੀਤ ਸਿੰਘ ਬੇਨਤੀ ਕਰਦਾ ਜੀ।
ਹਾਂਜੀ ਸਰ, ਇਹ ਕਿੰਨਵਾਂ ਅੱਖਾਂ ਦਾ ਕੈਂਪ ਹੈ ਤੇ ਔਰ ਕਿਸ ਤਰ੍ਹਾਂ ਵਾ?
ਇਹ ਸੱਤ ਸੌ ਛਿਆਸੀਵਾਂ ਅੱਖਾਂ ਦਾ ਕੈਂਪ ਹੈ ਜੀ। ਇਹ ਸਰਬੱਤ ਦਾ ਭਲਾ ਚੈ- ਚੈਰੀਟੇਬਲ ਟਰੱਸਟ ਵੱਲੋਂ ਐਸ ਪੀ ਉਬਰਾਏ ਜੀ ਦਾ ਧੰਨਵਾਦ ਆ, ਜਿਹੜੇ ਆਮ ਲੋਕ ਜਿਨ੍ਹਾਂ ਨੂੰ ਅੱਖਾਂ ਦੀ ਤਕਲੀਫ ਸੀ, ਬਾਕੀ ਸੁੱਖ ਸਹੂਲਤਾਂ ਤੋਂ ਵਾਂਝੇ ਸੀ, ਉਹਨਾਂ ਦੀ ਮਦਦ ਕਰਦਾ ਹੈ। ਮੈਂ ਕਿਹਾ ਜਾਣੂ ਨਹੀਂ, ਸਾਰੇ ਹੀ ਜਾਣੂ ਆ ਇਸ ਇਹਨਾਂ ਦੇ ਉਪਰਾਲੇ ਤੋਂ। ਤੇ ਮੈਂ ਆਪਣੀ ਟੀਮ ਦਾ ਵੀ, ਆਜ਼ਾਦ ਗਰੁੱਪ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਤਕੜਿਆਂ ਹੋ ਕੇ ਇਲਾਕੇ ਦੀ ਸੰਗਤ ਨੂੰ ਕੱਢਿਆ। ਤਕਰੀਬਨ ਮੇਰੇ ਖਿਆਲ ਹਜ਼ਾਰ ਕੁ ਦੇ ਕਰੀਬ ਹੋਣੇ ਆ ਜਿਹੜੇ ਲੋੜਵੰਦ ਪਰਿਵਾਰ ਆ, ਜਿਨ੍ਹਾਂ ਨੇ ਇਹ ਸਰਬੱਤ ਦੇ ਭਲਾ ਚੈਰੀਟੇਬਲ ਟਰੱਸਟ ਦੇ ਜਿੰਨੀ ਵੀ ਟੀਮ ਆ, ਉਹ ਟੀਮ ਨਾਲ ਰਲ ਕੇ ਤੇ ਇਹ ਉਪਰਾਲੇ ਨੂੰ ਬਣਾਉਂਦਾ ਹੈ ਜੀ।
ਕਿਹੜੀ ਕਿਹੜੀ ਚੀਜ਼ ਅੱਜ ਫ੍ਰੀ ਦਿੱਤੀ ਜਾਣੀ ਹੈ? ਅੱਖਾਂ ਦੇ ਜਿਹੜਾ ਆਪਰੇਸ਼ਨ ਹੋਣਾ, ਉਹਦਾ ਆਉਣ ਜਾਣ ਦਾ ਖਰਚਾ ਜਾਂ ਕੋਈ ਐਨਕਾਂ ਦਾ?
ਇਹ ਵੇਖੋ ਜੀ, ਜਿਸ ਤਰ੍ਹਾਂ ਇੱਕ ਪਹਿਲੀ ਰਾਣੀ ਸੱਤ ਸੌ ਛਿਆਸੀਵਾਂ ਅੱਖਾਂ ਦਾ ਕੈਂਪ ਆ, ਇਹਦੇ ਵਿੱਚ ਦਾਰੂ ਤੋਂ ਲੈ ਕੇ, ਰੂਟੀਨ ਦੇ ਚੈੱਕਅਪ ਤੋਂ ਲੈ ਕੇ, ਅੱਖਾਂ ਦੇ ਐਨਕਾਂ ਤੋਂ ਲੈ ਕੇ ਤੇ ਲੈਂਸ ਤੱਕ। ਆਹ ਹੁਣ ਬੱਸ ਜਿਹੜੀ ਇਹ ਜਾਰੀ ਹੈ ਲੈ ਕੇ ਇਹਨਾਂ ਮਰੀਜ਼ਾਂ ਨੂੰ, ਡੇ ਬਾਈ ਡੇ ਇਹ ਚੱਲ ਰਿਹਾ ਹੈ। ਇੱਕ ਮਤਲਬ ਇਹ ਨਹੀਂ ਕਿ ਅੱਜ ਅੱਜ ਦੀ ਦਿਹਾੜੀ ਆ, ਇਹ ਲਗਾਤਾਰ ਇਹਨੇ ਚੱਲੀ ਜਾਣਾ ਹੈ। ਮਰੀਜ਼ਾਂ ਨੂੰ ਜਿਹੜੀ ਵੀ ਚੀਜ਼ ਦੀ ਲੋੜ ਹੋਊਗੀ, ਉਹ ਅ, ਸਰਬੱਤ ਦਾ ਭਲਾ ਜਿਹੜਾ ਟਰੱਸਟ ਆ, ਉਹਦੀ ਟੀਮ ਹੈ, ਸਾਰੀ ਚੀਜ਼ ਪ੍ਰੋਵਾਈਡ ਕਰਨਗੇ।
ਓਕੇ।
ਟਰਸਟ ਵੱਲੋਂ ਡਾਕਟਰ ਐਸ ਪੀ ਉਬਰਾਏ ਸਿੰਘ ਅ, ਸਾਹਿਬ ਵੱਲੋਂ ਤੇ ਸਾਡੀ TarnTaran ਦੀ ਜਿਹੜੀ ਇਕਾਈ ਟੀਮ ਆ, ਦਿਲਬਾਗ ਸਿੰਘ ਜੋਧਾ ਦੀ ਅਗਵਾਈ ਹੇਠ ਜਿਹੜਾ ਸੱਤ ਸੌ ਛਿਆਸੀਵਾਂ ਜਿਹੜਾ ਕੈਂਪ ਲੱਗਾ ਵਾ। ਕੈਂਪ ਦਾ ਜਿਹੜਾ ਬਹੁਤ ਸਾਰੇ ਹਜ਼ਾਰਾਂ ਹੀ ਲੋਕ ਜਿਹੜੇ ਇਹਦਾ ਕੈਂਪ ਦਾ ਜਿਹੜਾ ਲਾਭ ਉਠਾ ਰਹੇ ਨੇ। ਅੱਜ ਜਿਹੜੀ ਓਪੀਡੀ ਜਿਹੜੀ ਆ, ਹਜ਼ਾਰ ਤੋਂ ਪਲੱਸ ਓਪੀਡੀ ਹੋ ਗਈ ਆ, ਜਿਹਦੇ ਵਿੱਚ ਤਿੰਨ ਸੌ ਤੋਂ ਪਲੱਸ ਜਿਹੜੇ ਹੁਣ ਤੱਕ ਜਿਹੜਾ ਟਾਈਮ ਹੋ ਗਿਆ ਵਾ, ਅ, ਇੱਕ ਵੱਜ ਚੁੱਕਾ ਵਾ, ਇੱਕ ਵਜੇ ਤੱਕ ਤਿੰਨ ਸੌ ਤੋਂ ਪਲੱਸ ਜਿਹੜੇ ਜਿਹੜੇ ਆਪਰੇਸ਼ਨ ਜਿਹੜੇ ਉਹਨਾਂ ਦਾ ਜਿਹੜੇ ਪੇਸ਼ੈਂਟ ਸਾਡੇ ਕੋਲ ਪਹੁੰਚੇ ਨੇ। ਪਿਛਲੇ ਸਾਲ ਜਿਹੜਾ ਅਸੀਂ ਆਪਰੇਸ਼ਨ ਕੀਤਾ ਸੀ, ਉਹਦੇ ਵਿੱਚ ਚਾਰ ਸੌ ਤੋਂ ਪਲੱਸ ਜਿਹੜੇ ਪੇਸ਼ੈਂਟ ਸੀ, ਜਿਨ੍ਹਾਂ ਦਾ ਅੱਖਾਂ ਦਾ ਜਿਹੜੇ ਲੈਂਸ ਜਿਹੜੇ ਪਵਾਏ ਗਏ, ਆਪਰੇਸ਼ਨ ਕੀਤਾ ਗਿਆ ਸੀਗਾ। ਉਹਦੇ ਵਿੱਚ ਡਾਕਟਰ ਐਸ ਪੀ ਉਬਰਾਏ ਸਾਹਿਬ ਵੱਲੋਂ ਜਿਹੜਾ ਜਿਨ੍ਹਾਂ ਦਾ ਆਪਰੇਸ਼ਨ ਹੁੰਦਾ ਜਾਂ ਦਵਾਈ ਦਾਰੂ ਐਨਕਾਂ ਦਾ ਜੋ ਵੀ ਖਰਚਾ ਹੁੰਦਾ ਸਾਰਾ, ਉਹ ਐਸ ਪੀ ਉਬਰਾਏ ਸਾਹਿਬ ਵੱਲੋਂ ਹੁੰਦਾ ਜੀ। ਤੇ ਸਮੁੱਚੀ ਟੀਮ ਜਿਹੜੀ ਸਾਡੀ ਆ TarnTaran ਦੀ ਜਿਹੜੇ ਆ, ਉਹ ਸਾਰੀ ਅ, ਬਹੁਤ ਵਧੀਆ ਟੀਮ ਆ ਸਾਡੀ, ਜਿਹੜੇ ਕੋਈ ਡਾਕਟਰ ਨੇ, ਕੋਈ ਬੈਂਕ ਮੈਨੇਜਰ ਨੇ, ਕੋਈ ਬਿਜ਼ਨਸ।
ਇਹਨਾਂ ਦੇ ਅੱਖਾਂ ਚੈੱਕ ਕੀਤਾ, ਕਿੰਨੇ ਆਪਰੇਸ਼ਨ ਕੀਤੇ ਜਾਣਗੇ?
ਜਿਹੜੇ ਪੇਸ਼ੈਂਟ ਹੈ ਜੀ, ਉਹ ਓਪੀਡੀ ਸਾਡੀ ਸੱਤ ਸੌ ਦੇ ਕਰੀਬ ਹੋਈ ਹੈ ਜੀ, ਤੇ ਜਿਹੜੇ ਅੱਖਾਂ ਦੇ ਆਪਰੇਸ਼ਨ ਜਿਨ੍ਹਾਂ ਦੇ ਹੋਣੇ ਆ ਜੀ, ਉਹ ਦੋ ਸੌ ਆ। ਜਿਨ੍ਹਾਂ ਨੇ ਦਾਰੂ ਲਿਆ, ਕਈਆਂ ਦੇ ਐਨਕਾਂ, ਸਭ ਕੁਝ ਫ੍ਰੀ ਦਿੱਤਾ ਗਿਆ, ਕਿਉਂਕਿ ਸਾਨੂੰ ਮਾਨਯੋਗ ਡਾਕਟਰ ਐਸ ਪੀ ਸਿੰਘ ਓਬਰਾਏ ਸਾਹਿਬ ਵੱਲੋਂ ਹੁਕਮ ਆ ਕਿ ਜਿੰਨੀ ਵੀ ਸੰਗਤ ਆਵੇ, ਕਿਸੇ ਨੂੰ ਵੀ ਤੁਸੀਂ ਮੋੜਨਾ ਨਹੀਂ। ਅਸੀਂ ਅਖੀਰ ਤੱਕ ਆਪਣੇ ਜਿਹੜੇ ਦਰਵਾਜ਼ੇ ਖੁੱਲ੍ਹੇ ਛੱਡੇ ਕਿ ਸੰਗਤ ਅਖੀਰ ਤੱਕ ਸਾਡੇ ਕੋਲ ਇੱਥੇ ਆਉਂਦੀ ਰਹੀ ਹੈ।
ਇਸ ਤੋਂ ਇਲਾਵਾ ਸੰਗਤਾਂ ਦੇ ਕੀ ਪ੍ਰਬੰਧ ਕੀਤਾ ਗਿਆ ਮਰੀਜ਼ਾਂ ਨੂੰ ਜਿਹੜਾ ਆਉਣ ਵਾਸਤੇ?
ਜਿਹੜੀਆਂ ਸੰਗਤਾਂ ਆਈਆਂ, ਦੂਰੋਂ ਦੁਰਾਡਿਓਂ ਸੰਗਤਾਂ ਆਈਆਂ, ਕੋਈ ਅੰਮ੍ਰਿਤਸਰੋਂ ਆਇਆ, ਕੋਈ ਫਤਿਹਗੜ੍ਹ ਚੂੜੀਆਂ ਤੋਂ ਆਇਆ, ਕੋਈ ਪੱਟੀ ਤੋਂ ਆਇਆ, ਕੋਈ ਮਤਲਬ ਕਿ ਦੂਰੋਂ ਦੂਰੋਂ ਵੀ ਕਾਫੀ ਸੰਗਤਾਂ ਨੇ ਸੁਣ ਕੇ, ਕਿਉਂਕਿ ਪਿਛਲੇ ਸਾਲ ਵੀ ਸੰਗਤ ਨੇ ਬਹੁਤ ਹੁੰਗਾਰਾ ਦਿੱਤਾ ਸੀ ਸਾਨੂੰ, ਐਤਕੀ ਵੀ ਆਏ ਆ। ਅਸੀਂ ਉਹਨਾਂ ਵਾਸਤੇ ਕੁਰਸੀਆਂ ਰੱਖੀਆਂ, ਪ੍ਰਬੰਧ ਬਹਿਣ ਦਾ, ਉਹਨਾਂ ਦੇ ਲੰਗਰ ਪਾਣੀ ਦਾ ਪ੍ਰਬੰਧ, ਟੋਟਲ ਪਾਣੀ ਦਾ ਪ੍ਰਬੰਧ ਸਾਰਾ, ਚਾਹ ਦਾ ਪ੍ਰਬੰਧ ਸਾਰਾ ਹੀ, ਮਤਲਬ ਕਿ ਸਤਲਾਣੀ ਸਾਹਿਬ ਵਾਲੇ ਜਿਹੜੇ ਮਹਾਂਪੁਰਸ਼ ਨੇ ਸਾਡੇ, ਉਹਨਾਂ ਦੇ ਵੱਲੋਂ ਬਹੁਤ ਜ਼ਿਆਦਾ ਸਹਿਯੋਗ ਸਾਨੂੰ ਦਿੱਤਾ ਗਿਆ।
ਨਮਸਕਾਰ, ਇਹ ਖਬਰ ਤੁਸੀਂ Y G T V ਪੱਤਰਕਾਰ ਜਸਬੀਰ ਸਿੰਘ ਜੀ ਦੁਆਰਾ ਦੇਖ ਰਹੇ ਹੋ। ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਡਾਕਟਰ ਐਸ ਪੀ ਉਬਰਾਏ ਵੱਲੋਂ ਹੋਲੇ ਬਰਾਬਰ ਮਹਲੇ ਦੇ ਦਿਹਾੜੇ ਨੂੰ ਸਮਰਪਿਤ ਲੈ ਕੇ ਅੱਜ ਅੱਖਾਂ ਦਾ ਚੈੱਕਅਪ ਕੈਂਪ ਲਗਾਏ ਹੈ। ਕੈਂਪ ਵਿੱਚ ਲਗਭਗ ਇੱਕ ਹਜ਼ਾਰ ਕਰੀਬ ਲੋੜਵੰਦ ਲੋਕਾਂ ਨੇ ਆਪਣੀਆਂ ਅੱਖਾਂ ਚੈੱਕਅਪ ਕਰਵਾਉਣ ਲਈ ਪੁੱਜੇ ਹਨ। ਮਰੀਜ਼ਾਂ ਵਾਸਤੇ ਬੈਠਣ ਵਾਸਤੇ ਕੁਰਸੀਆਂ, ਪੀਣ ਵਾਸਤੇ ਪਾਣੀ, ਚਾਹ, ਬਿਸਕੁਟ, ਫਲ, ਫਰੂਟ, ਜੂਸ ਅਤੇ ਗੁਰੂ ਕਾ ਲੰਗਰ ਵੀ ਅਤੁੱਟ ਵਰਤਾਇਆ ਗਿਆ। ਤਿੰਨ ਸੌ ਕਰੀਬ ਲੋੜਵੰਦ ਲੋਕਾਂ ਦੀਆਂ ਅੱਖਾਂ ਦੇ ਆਪਰੇਸ਼ਨ ਕੀਤੇ ਜਾ ਰਹੇ, ਆਜ਼ਾਦ ਗਰੁੱਪ ਪੰਮਾ ਨੇ ਦੱਸਿਆ। ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਮੁਖੀ ਡਾਕਟਰ ਐਸ ਪੀ ਉਬਰਾਏ ਦੇ ਯਤਨਾਂ ਸਦਕਾ ਅੱਜ ਸੱਤ ਸੌ ਛਿਆਸੀਵਾਂ ਅੱਖਾਂ ਦਾ ਚੈੱਕਅਪ ਕੈਂਪ ਲਗਾਏ ਹੈ, ਜਿਸ ਵਿੱਚ ਹਲਕਾ ਤਰਨਤਾਰਨ ਦੇ ਆਜ਼ਾਦ ਗਰੁੱਪ ਦੇ ਪਰਮਜੀਤ ਸਿੰਘ ਗੱਗੋਬੁਆ ਤੇ ਵੱਖ-ਵੱਖ ਸੰਸਥਾ ਵੱਲੋਂ ਵਿਸ਼ਵਾਸ ਤੌਰ ਸਹਿਯੋਗ ਦੇ ਨਾਲ ਅੱਜ ਤਰਨਤਾਰਨ ਵਿਖੇ ਅੱਖਾਂ ਦਾ ਚੈੱਕਅਪ ਕੈਂਪ ਲਗਾਏ ਗਏ ਹੈ। ਸਵੇਰ ਤੋਂ ਹੀ ਲੋੜਵੰਦ ਲੋਕਾਂ ਵੱਲੋਂ ਆਪੋ ਆਪਣੀਆਂ ਅੱਖਾਂ ਚੈੱਕ ਕਰਵਾਉਣ ਲਈ ਲੰਮੀਆਂ ਲੰਮੀਆਂ ਲਾਈਨਾਂ ਲਗਾਈਆਂ ਹਨ। ਮਰੀਜ਼ਾਂ ਦੇ ਬੈਠਣ ਲਈ ਇੱਕ ਸੁੰਦਰ ਪੰਡਾਲ ਲਗਾਏ ਕੇ ਕੁਰਸੀਆਂ ਬੈਠਣ ਵਾਸਤੇ, ਚਾਹ, ਬਿਸਕੁਟ, ਫਲ, ਫਰੂਟ, ਜੂਸ ਅਤੇ ਗੁਰੂ ਕਾ ਲੰਗਰ, ਗਰਮਾ ਗਰਮ ਫੁਲਕੇ ਦਾ ਲੰਗਰ ਅਤੁੱਟ ਵਰਤਾਇਆ ਗਿਆ। ਇਸ ਤੋਂ ਮਰੀਜ਼ਾਂ ਨੂੰ ਹਰ ਚੀਜ਼ ਮੁਫਤ, ਦਵਾਈਆਂ ਅਨੇਕਾਂ ਦਿੱਤੀਆਂ ਗਈਆਂ ਦੇ ਨਾਲ ਨਾਲ ਆਪਰੇਸ਼ਨ ਹੋਣ ਵਾਲੇ ਮਰੀਜ਼ਾਂ ਦੇ ਆਉਣ ਜਾਣ ਅਤੇ ਘਰ ਤੱਕ ਪਹੁੰਚਾਉਣ ਵਾਲੇ ਬੱਸਾਂ ਦਾ ਪ੍ਰਬੰਧ ਕੀਤੇ ਗਏ ਹਨ। ਇਸ ਮੌਕੇ ਤੇ ਲੋੜਵੰਦ ਲੋਕ ਦੂਰੋਂ ਦੂਰੋਂ ਅੱਖਾਂ ਚੈੱਕ ਕਰਵਾਉਣ ਲਈ ਲਗਭਗ ਇੱਕ ਹਜ਼ਾਰ ਦੇ ਕਰੀਬ ਲੋਕ ਪੁੱਜੇ ਹਨ। ਉਹਨੇ ਵਿੱਚੋਂ ਤਿੰਨ ਸੌ ਕਰੀਬ ਲੋੜਵੰਦ ਲੋਕਾਂ ਦੀਆਂ ਅੱਖਾਂ ਦਾ ਆਪਰੇਸ਼ਨ ਕੀਤੇ ਜਾ ਰਹੇ ਹਨ। Y G T V ਤੇ ਹਰ ਤਰ੍ਹਾਂ ਦੀ ਖਬਰਾਂ ਦੇਖਣ ਦੇ ਲਈ ਨੀਚੇ ਸਕਰੀਨ ਤੇ ਦਿੱਤੇ ਗਏ ਨੰਬਰ ਤੇ ਸੰਪਰਕ ਕਰੋ ਅਤੇ ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦੱਸੋ ਤਾਂ ਕਿ ਅਸੀਂ ਤੁਹਾਡੇ ਲਈ ਹੋਰ ਵੀ ਵਧੀਆ ਖਬਰਾਂ ਲੈ ਕੇ ਆ ਸਕੀਏ। ਧੰਨਵਾਦ।
ਕਿੰਨੇ ਬੰਦੇ ਆ?
ਆਜ਼ਾਦ ਗਰੁੱਪ ਵੱਲੋਂ ਪਰਮਜੀਤ ਸਿੰਘ ਬੇਨਤੀ ਕਰਦਾ ਜੀ।
ਹਾਂਜੀ ਸਰ, ਇਹ ਕਿੰਨਵਾਂ ਅੱਖਾਂ ਦਾ ਕੈਂਪ ਹੈ ਤੇ ਔਰ ਕਿਸ ਤਰ੍ਹਾਂ ਵਾ?
ਇਹ ਸੱਤ ਸੌ ਛਿਆਸੀਵਾਂ ਅੱਖਾਂ ਦਾ ਕੈਂਪ ਹੈ ਜੀ। ਇਹ ਸਰਬੱਤ ਦਾ ਭਲਾ ਚੈ- ਚੈਰੀਟੇਬਲ ਟਰੱਸਟ ਵੱਲੋਂ ਐਸ ਪੀ ਉਬਰਾਏ ਜੀ ਦਾ ਧੰਨਵਾਦ ਆ, ਜਿਹੜੇ ਆਮ ਲੋਕ ਜਿਨ੍ਹਾਂ ਨੂੰ ਅੱਖਾਂ ਦੀ ਤਕਲੀਫ ਸੀ, ਬਾਕੀ ਸੁੱਖ ਸਹੂਲਤਾਂ ਤੋਂ ਵਾਂਝੇ ਸੀ, ਉਹਨਾਂ ਦੀ ਮਦਦ ਕਰਦਾ ਹੈ। ਮੈਂ ਕਿਹਾ ਜਾਣੂ ਨਹੀਂ, ਸਾਰੇ ਹੀ ਜਾਣੂ ਆ ਇਸ ਇਹਨਾਂ ਦੇ ਉਪਰਾਲੇ ਤੋਂ। ਤੇ ਮੈਂ ਆਪਣੀ ਟੀਮ ਦਾ ਵੀ, ਆਜ਼ਾਦ ਗਰੁੱਪ ਦਾ ਵੀ ਧੰਨਵਾਦ ਕਰਦਾ, ਜਿਨ੍ਹਾਂ ਤਕੜਿਆਂ ਹੋ ਕੇ ਇਲਾਕੇ ਦੀ ਸੰਗਤ ਨੂੰ ਕੱਢਿਆ। ਤਕਰੀਬਨ ਮੇਰੇ ਖਿਆਲ ਹਜ਼ਾਰ ਕੁ ਦੇ ਕਰੀਬ ਹੋਣੇ ਆ ਜਿਹੜੇ ਲੋੜਵੰਦ ਪਰਿਵਾਰ ਆ, ਜਿਨ੍ਹਾਂ ਨੇ ਇਹ ਸਰਬੱਤ ਦੇ ਭਲਾ ਚੈਰੀਟੇਬਲ ਟਰੱਸਟ ਦੇ ਜਿੰਨੀ ਵੀ ਟੀਮ ਆ, ਉਹ ਟੀਮ ਨਾਲ ਰਲ ਕੇ ਤੇ ਇਹ ਉਪਰਾਲੇ ਨੂੰ ਬਣਾਉਂਦਾ ਹੈ ਜੀ।
ਕਿਹੜੀ ਕਿਹੜੀ ਚੀਜ਼ ਅੱਜ ਫ੍ਰੀ ਦਿੱਤੀ ਜਾਣੀ ਹੈ ਅੱਖਾਂ ਦੇ ਜਿਹੜਾ ਆਪਰੇਸ਼ਨ ਹੋਣਾ, ਉਹਦਾ ਆਉਣ ਜਾਣ ਦਾ ਖਰਚਾ ਜਾਂ ਕੋਈ ਐਨਕਾਂ ਦਾ?
ਇਹ ਵੇਖੋ ਜੀ, ਜਿਸ ਤਰ੍ਹਾਂ ਇੱਕ ਪਹਿਲੀ ਰਾਣੀ ਸੱਤ ਸੌ ਛਿਆਸੀਵਾਂ ਅੱਖਾਂ ਦਾ ਕੈਂਪ ਆ, ਇਹਦੇ ਵਿੱਚ ਦਾਰੂ ਤੋਂ ਲੈ ਕੇ, ਰੂਟੀਨ ਦੇ ਚੈੱਕਅਪ ਤੋਂ ਲੈ ਕੇ, ਅੱਖਾਂ ਦੇ ਐਨਕਾਂ ਤੋਂ ਲੈ ਕੇ ਤੇ ਲੈਂਸ ਤੱਕ। ਆਹ ਹੁਣ ਬੱਸ ਜਿਹੜੀ ਇਹ ਜਾਰੀ ਹੈ ਲੈ ਕੇ ਇਹਨਾਂ ਮਰੀਜ਼ਾਂ ਨੂੰ, ਡੇ ਬਾਈ ਡੇ ਇਹ ਚੱਲ ਰਿਹਾ ਹੈ। ਇੱਕ ਮਤਲਬ ਇਹ ਨਹੀਂ ਕਿ ਅੱਜ ਅੱਜ ਦੀ ਦਿਹਾੜੀ ਆ, ਇਹ ਲਗਾਤਾਰ ਇਹਨੇ ਚੱਲੀ ਜਾਣਾ ਹੈ। ਮਰੀਜ਼ਾਂ ਨੂੰ ਜਿਹੜੀ ਵੀ ਚੀਜ਼ ਦੀ ਲੋੜ ਹੋਊਗੀ, ਉਹ ਅ, ਸਰਬੱਤ ਦਾ ਭਲਾ ਜਿਹੜਾ ਟਰੱਸਟ ਆ, ਉਹਦੀ ਟੀਮ ਹੈ, ਸਾਰੀ ਚੀਜ਼ ਪ੍ਰੋਵਾਈਡ ਕਰਨਗੇ।
ਓਕੇ।
ਟਰਸਟ ਵੱਲੋਂ ਡਾਕਟਰ ਐਸ ਪੀ ਉਬਰਾਏ ਸਿੰਘ ਅ, ਸਾਹਿਬ ਵੱਲੋਂ ਤੇ ਸਾਡੀ TarnTaran ਦੀ ਜਿਹੜੀ ਇਕਾਈ ਟੀਮ ਆ, ਦਿਲਬਾਗ ਸਿੰਘ ਜੋਧਾ ਦੀ ਅਗਵਾਈ ਹੇਠ ਜਿਹੜਾ ਸੱਤ ਸੌ ਛਿਆਸੀਵਾਂ ਜਿਹੜਾ ਕੈਂਪ ਲੱਗਾ ਵਾ। ਕੈਂਪ ਦਾ ਜਿਹੜਾ ਬਹੁਤ ਸਾਰੇ ਹਜ਼ਾਰਾਂ ਹੀ ਲੋਕ ਜਿਹੜੇ ਇਹਦਾ ਕੈਂਪ ਦਾ ਜਿਹੜਾ ਲਾਭ ਉਠਾ ਰਹੇ ਨੇ। ਅੱਜ ਜਿਹੜੀ ਓਪੀਡੀ ਜਿਹੜੀ ਆ, ਹਜ਼ਾਰ ਤੋਂ ਪਲੱਸ ਓਪੀਡੀ ਹੋ ਗਈ ਆ, ਜਿਹਦੇ ਵਿੱਚ ਤਿੰਨ ਸੌ ਤੋਂ ਪਲੱਸ ਜਿਹੜੇ ਹੁਣ ਤੱਕ ਜਿਹੜਾ ਟਾਈਮ ਹੋ ਗਿਆ ਵਾ, ਅ, ਇੱਕ ਵੱਜ ਚੁੱਕਾ ਵਾ, ਇੱਕ ਵਜੇ ਤੱਕ ਤਿੰਨ ਸੌ ਤੋਂ ਪਲੱਸ ਜਿਹੜੇ ਜਿਹੜੇ ਆਪਰੇਸ਼ਨ ਜਿਹੜੇ ਉਹਨਾਂ ਦਾ ਜਿਹੜੇ ਪੇਸ਼ੈਂਟ ਸਾਡੇ ਕੋਲ ਪਹੁੰਚੇ ਨੇ। ਪਿਛਲੇ ਸਾਲ ਜਿਹੜਾ ਅਸੀਂ ਆਪਰੇਸ਼ਨ ਕੀਤਾ ਸੀ, ਉਹਦੇ ਵਿੱਚ ਚਾਰ ਸੌ ਤੋਂ ਪਲੱਸ ਜਿਹੜੇ ਪੇਸ਼ੈਂਟ ਸੀ, ਜਿਨ੍ਹਾਂ ਦਾ ਅੱਖਾਂ ਦਾ ਜਿਹੜੇ ਲੈਂਸ ਜਿਹੜੇ ਪਵਾਏ ਗਏ, ਆਪਰੇਸ਼ਨ ਕੀਤਾ ਗਿਆ ਸੀਗਾ। ਉਹਦੇ ਵਿੱਚ ਡਾਕਟਰ ਐਸ ਪੀ ਉਬਰਾਏ ਸਾਹਿਬ ਵੱਲੋਂ ਜਿਹੜਾ ਜਿਨ੍ਹਾਂ ਦਾ ਆਪਰੇਸ਼ਨ ਹੁੰਦਾ ਜਾਂ ਦਵਾਈ ਦਾਰੂ ਐਨਕਾਂ ਦਾ ਜੋ ਵੀ ਖਰਚਾ ਹੁੰਦਾ ਸਾਰਾ, ਉਹ ਐਸ ਪੀ ਉਬਰਾਏ ਸਾਹਿਬ ਵੱਲੋਂ ਹੁੰਦਾ ਜੀ। ਤੇ ਸਮੁੱਚੀ ਟੀਮ ਜਿਹੜੀ ਸਾਡੀ ਆ TarnTaran ਦੀ ਜਿਹੜੇ ਆ, ਉਹ ਸਾਰੀ ਅ, ਬਹੁਤ ਵਧੀਆ ਟੀਮ ਆ ਸਾਡੀ, ਜਿਹੜੇ ਕੋਈ ਡਾਕਟਰ ਨੇ, ਕੋਈ ਬੈਂਕ ਮੈਨੇਜਰ ਨੇ, ਕੋਈ ਬਿਜ਼ਨਸ।
ਇਹਨਾਂ ਦੇ ਅੱਖਾਂ ਚੈੱਕ ਕੀਤਾ, ਕਿੰਨੇ ਆਪਰੇਸ਼ਨ ਕੀਤੇ ਜਾਣਗੇ?
ਜਿਹੜੇ ਪੇਸ਼ੈਂਟ ਹੈ ਜੀ, ਉਹ ਓਪੀਡੀ ਸਾਡੀ ਸੱਤ ਸੌ ਦੇ ਕਰੀਬ ਹੋਈ ਹੈ ਜੀ, ਤੇ ਜਿਹੜੇ ਅੱਖਾਂ ਦੇ ਆਪਰੇਸ਼ਨ ਜਿਨ੍ਹਾਂ ਦੇ ਹੋਣੇ ਆ ਜੀ, ਉਹ ਦੋ ਸੌ ਆ। ਜਿਨ੍ਹਾਂ ਨੇ ਦਾਰੂ ਲਿਆ, ਕਈਆਂ ਦੇ ਐਨਕਾਂ, ਸਭ ਕੁਝ ਫ੍ਰੀ ਦਿੱਤਾ ਗਿਆ, ਕਿਉਂਕਿ ਸਾਨੂੰ ਮਾਨਯੋਗ ਡਾਕਟਰ ਐਸ ਪੀ ਸਿੰਘ ਉਬਰਾਏ ਸਾਹਿਬ ਵੱਲੋਂ ਹੁਕਮ ਆ ਕਿ ਜਿੰਨੀ ਵੀ ਸੰਗਤ ਆਵੇ, ਕਿਸੇ ਨੂੰ ਵੀ ਤੁਸੀਂ ਮੋੜਨਾ ਨਹੀਂ। ਅਸੀਂ ਅਖੀਰ ਤੱਕ ਆਪਣੇ ਜਿਹੜੇ ਦਰਵਾਜ਼ੇ ਖੁੱਲ੍ਹੇ ਛੱਡੇ ਕਿ ਸੰਗਤ ਅਖੀਰ ਤੱਕ ਸਾਡੇ ਕੋਲ ਇੱਥੇ ਆਉਂਦੀ ਰਹੀ ਹੈ।
ਇਸ ਤੋਂ ਇਲਾਵਾ ਸੰਗਤਾਂ ਦੇ ਕੀ ਪ੍ਰਬੰਧ ਕੀਤਾ ਗਿਆ ਮਰੀਜ਼ਾਂ ਨੂੰ ਜਿਹੜਾ ਆਉਣ ਵਾਸਤੇ?
ਜਿਹੜੀਆਂ ਸੰਗਤਾਂ ਆਈਆਂ, ਦੂਰੋਂ ਦੁਰਾਡਿਓਂ ਸੰਗਤਾਂ ਆਈਆਂ, ਕੋਈ ਅੰਮ੍ਰਿਤਸਰੋਂ ਆਇਆ, ਕੋਈ ਫਤਿਹਗੜ੍ਹ ਚੂੜੀਆਂ ਤੋਂ ਆਇਆ, ਕੋਈ ਪੱਟੀ ਤੋਂ ਆਇਆ, ਕੋਈ ਮਤਲਬ ਕਿ ਦੂਰੋਂ ਦੂਰੋਂ ਵੀ ਕਾਫੀ ਸੰਗਤਾਂ ਨੇ ਸੁਣ ਕੇ, ਕਿਉਂਕਿ ਪਿਛਲੇ ਸਾਲ ਵੀ ਸੰਗਤ ਨੇ ਬਹੁਤ ਹੁੰਗਾਰਾ ਦਿੱਤਾ ਸੀ ਸਾਨੂੰ, ਐਤਕੀ ਵੀ ਆਏ ਆ। ਅਸੀਂ ਉਹਨਾਂ ਵਾਸਤੇ ਕੁਰਸੀਆਂ ਰੱਖੀਆਂ, ਪ੍ਰਬੰਧ ਬਹਿਣ ਦਾ, ਉਹਨਾਂ ਦੇ ਲੰਗਰ ਪਾਣੀ ਦਾ ਪ੍ਰਬੰਧ, ਟੋਟਲ ਪਾਣੀ ਦਾ ਪ੍ਰਬੰਧ ਸਾਰਾ, ਚਾਹ ਦਾ ਪ੍ਰਬੰਧ ਸਾਰਾ ਹੀ, ਮਤਲਬ ਕਿ ਸਤਲਾਣੀ ਸਾਹਿਬ ਵਾਲੇ ਜਿਹੜੇ ਮਹਾਂਪੁਰਸ਼ ਨੇ ਸਾਡੇ, ਉਹਨਾਂ ਦੇ ਵੱਲੋਂ ਬਹੁਤ ਜ਼ਿਆਦਾ।